ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਲਕਸ਼ਨ ਨੰਦ ਲੈ ਕੇ ਹਾਜ਼ਰ ਹਾਂ ਮਹਾ ਐਗਜ਼ਿਟ ਪੋਲ। ਦਿੱਲੀ ਦੀਆਂ ਸਾਰੀਆਂ 70 ਸੀਟਾਂ ਤੇ VOTING ਖਤਮ ਹੋ ਚੁੱਕੀ ਹੈ। ਸ਼ਾਮ 5 ਵਜੇ ਤੱਕ 57.70% ਤੱਕ ਇਹ VOTING ਹੋਈ ਹੈ। ਦਿੱਲੀ ਚੋਣਾਂ ਦੇ ਮੈਟ੍ਰਿਕਸ ਦਾ ਐਗਜ਼ਿਟ ਪੋਲ ਜਿਹੜਾ ਹੈ ਇਹ ਸਾਹਮਣੇ ਆਇਆ ਹੈ। ਮੈਟ੍ਰਿਕ ਐਗਜ਼ਿਟ ਪੋਲ ਜਿਹੜਾ ਹੈ ਉਸ ਦੇ ਵਿੱਚ ਭਾਜਪਾ ਨੂੰ 35 ਤੋਂ 40 ਸੀਟਾਂ ਮਿਲਣ ਦਾ ਅਨੁਮਾਨ ਦੱਸਿਆ ਜਾ ਰਿਹਾ ਹੈ। ਹਾਲਾਂਕਿ ਇਹ ਜਿਹੜੇ ਐਗਜ਼ਿਟ ਪੋਲ ਨੇ ਇਹ ਸੱਚ ਕਦੇ ਨਹੀਂ ਹੁੰਦੇ, ਕਈ ਵਾਰ ਗਿਣਤੀ ਦੇ ਵਿੱਚ ਘੱਟ ਵੱਧ ਹੋ ਜਾਂਦਾ ਹੈ। ਜਿਵੇਂ ਕਿ ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਜਿਹੜੇ ਐਗਜ਼ਿਟ ਪੋਲ ਤੋਂ ਵੱਖ ਹੀ ਜਿਹੜੇ ਨਤੀਜੇ ਸਾਨੂੰ ਦੇਖਣ ਨੂੰ ਮਿਲੇ, BJP ਨੂੰ ਕਾਫੀ ਜ਼ਿਆਦਾ ਸੀਟਾਂ ਐਗਜ਼ਿਟ ਪੋਲ ਦੇ ਵਿੱਚ ਮਿਲ ਰਹੀਆਂ ਸੀ, ਪਰ ਨਤੀਜੇ ਜਦ ਸਾਹਮਣੇ ਆਏ ਤਾਂ ਕੁਝ ਹੋਰ ਹੀ ਸੀ। ਤਾਂ ਇਹ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ 35 ਤੋਂ 40 ਸੀਟਾਂ ਜਿਹੜੀਆਂ ਨੇ ਉਹ BJP ਨੂੰ ਮਿਲਦੀਆਂ ਦਿਖਾਈ ਦੇ ਰਹੀਆਂ ਨੇ। ਐਗਜ਼ਿਟ ਪੋਲ ਦੀ ਗੱਲ ਕਰੀਏ ਤਾਂ ਮੈਟ੍ਰਿਕਸ ਐਗਜ਼ਿਟ ਪੋਲ ਜਿਹੜਾ ਹੈ ਇਸ ਦੇ ਵਿੱਚ ਆਮ ਆਦਮੀ ਪਾਰਟੀ ਨੂੰ 32 ਤੋਂ 37 ਸੀਟਾਂ ਮਿਲ ਰਹੀਆਂ ਨੇ। ਮੈਂ ਤੇ ਤੁਹਾਨੂੰ ਦੱਸ ਦਈਏ ਕਾਂਗਰਸ ਨੂੰ ਇੱਕ ਸੀਟ। ਕਾਂਗਰਸ ਦਾ ਬੇਹੱਦ ਬੁਰਾ ਹਾਲ ਹੈ। ਕਿਸੇ ਟਾਈਮ 3 ਦਹਾਕਿਆਂ ਦੇ ਵਿੱਚ ਤੁਹਾਨੂੰ ਦੱਸ ਦਈਏ, ਮਾਫ ਕਰਨਾ, 3 ਵਾਰ ਦੇ ਜਿਹੜੇ ਸੀਐਮ ਰਹੇ ਨੇ ਉਹ ਕਾਂਗਰਸ ਤੋਂ ਸ਼ੀਲਾ ਦੀਕਸ਼ਿਤ ਰਹੇ ਨੇ, ਪਰ ਹੁਣ ਕਾਂਗਰਸ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੀਟ ਤੇ ਸਿਮਟਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਮੈਟ੍ਰਿਕਸ ਐਗਜ਼ਿਟ ਪੋਲ ਦੀ ਗੱਲ ਕਰੀਏ ਤਾਂ 32 ਤੋਂ 37 ਸੀਟਾਂ ਆਮ ਆਦਮੀ ਪਾਰਟੀ ਨੂੰ, 35 ਤੋਂ 40 BJP ਨੂੰ, ਕਾਂਗਰਸ ਨੂੰ ਮਹਿਜ਼ ਇੱਕ ਸੀਟ। ਤਾਂ ਤੁਹਾਨੂੰ ਦੱਸ ਦਈਏ ਕਿ ਪਰਸੈਂਟੇਜ ਦੀ ਵੀ ਗੱਲ ਦੱਸਾਂਗੇ ਕਿ ਕਿੰਨੇ ਕਿੰਨੇ ਪਰਸੈਂਟ ਕਿਸ ਨੂੰ ਵੋਟ ਪੈਣ ਦੇ ਅਨੁਮਾਨ ਲਗਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਭਾਜਪਾ ਨੂੰ 46% ਜਿਹੜੀ ਵੋਟਾਂ ਮਿਲੀਆਂ ਨੇ ਮੈਟ੍ਰਿਕਸ ਐਗਜ਼ਿਟ ਪੋਲ ਦੇ ਮੁਤਾਬਕ, ਆਮ ਆਦਮੀ ਪਾਰਟੀ ਨੂੰ 44 ਤੇ ਕਾਂਗਰਸ ਨੂੰ ਮਹਿਜ਼ 8। ਤਾਂ ਦਿੱਲੀ ਦਾ ਪਹਿਲਾ ਐਗਜ਼ਿਟ ਪੋਲ ਆ ਗਿਆ ਹੈ। ਮੈਟ੍ਰਿਕਸ ਐਗਜ਼ਿਟ ਪੋਲ ਦੇ ਅਨੁਮਾਨ ਦੇ ਨਾਲ ਤੁਹਾਨੂੰ ਦੱਸ ਦਈਏ ਭਾਜਪਾ ਦੀ ਸਰਕਾਰ ਬਣ ਸਕਦੀ ਹੈ। ਹਾਲਾਂਕਿ ਇਹ ਪੱਕਾ ਨਹੀਂ ਕਿਹਾ ਜਾ ਸਕਦਾ, ਜਿਵੇਂ ਕਿ ਮੈਂ ਸ਼ੁਰੂ ਦੇ ਵਿੱਚ ਦੱਸਿਆ ਕਿ ਐਗਜ਼ਿਟ ਪੋਲ ਹਮੇਸ਼ਾ ਸੱਚ ਨਹੀਂ ਹੁੰਦੇ। ਇਹਨੂੰ 37 ਸੀਟਾਂ ਮਿਲਦੀਆਂ ਨੇ। ਮੈਟ੍ਰਿਕਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਚਣਕਿਆ ਦੇ ਵੀ ਤੁਹਾਨੂੰ ਐਗਜ਼ਿਟ ਪੋਲ ਦਿਖਾਵਾਂਗੇ। ਚਣਕਿਆ ਦੇ ਵਿੱਚ ਤੁਹਾਨੂੰ ਦੱਸ ਦਈਏ ਆਮ ਆਦਮੀ ਪਾਰਟੀ ਨੂੰ 25 ਤੋਂ 28 ਸੀਟਾਂ ਮਿਲ ਰਹੀਆਂ ਨੇ, BJP ਨੂੰ 39 ਤੋਂ 44 ਤੇ ਕਾਂਗਰਸ ਨੂੰ 2 ਤੋਂ 3। ਤਾਂ BJP ਇਸ ਦੇ ਵਿੱਚ ਵੀ ਬੜਤ ਕਰਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੋਰ ਵੀ ਜਿਹੜੀ ਸਾਈਟਸ ਨੇ ਉਹਨਾਂ ਦੇ ਵੱਲੋਂ ਵੀ ਐਗਜ਼ਿਟ ਪੋਲ ਸਾਂਝੇ ਕੀਤੇ ਜਾਂਦੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਮੈਟ੍ਰਿਕਸ ਦਿਖਾ ਦਿੱਤੀ, ਇਹ ਚਣਕਿਆ ਦੀ ਤੁਹਾਨੂੰ ਤੁਹਾਡੀ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਅੰਕੜੇ ਵੇਖ ਸਕਦੇ ਹੋ। ਆਮ ਆਦਮੀ ਪਾਰਟੀ ਨੂੰ 25 ਤੋਂ 28, 39 ਤੋਂ 44 BJP, Congress ਨੂੰ 2 ਤੋਂ 3। ਮਾਈਂਡ ਬ੍ਰਿੰਕ ਦੀ ਗੱਲ ਕਰੀਏ ਤਾਂ ਮਾਈਂਡ ਬ੍ਰਿੰਕ ਦੀ ਜਿਹੜੀ ਐਗਜ਼ਿਟ ਪੋਲ ਦੇ ਅਨੁਮਾਨ ਨੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। BJP ਨੂੰ 21 ਤੋਂ 25। ਇਸ ਦੇ ਵਿੱਚ ਤੁਹਾਨੂੰ ਜਿਵੇਂ ਕਿ ਪਹਿਲਾਂ ਦੱਸਿਆ ਕਿ ਵੱਖ-ਵੱਖ ਏਜੰਸੀਆਂ ਦੇ ਵੱਖ-ਵੱਖ ਜਿਹੜੇ ਸਾਹਮਣੇ ਅੰਕੜੇ ਆਉਂਦੇ ਨੇ। ਆਮ ਆਦਮੀ ਪਾਰਟੀ ਨੂੰ ਇੱਥੇ 44 ਤੋਂ ਲੈ ਕੇ 49 ਸੀਟਾਂ ਮਿਲ ਰਹੀਆਂ ਨੇ, ਕਾਂਗਰਸ ਨੂੰ ਮਹਿਜ਼ ਇੱਕ। ਤੇ ਬੇਹੱਦ ਜਿਹੜੀ ਆ ਗੱਲ ਤੁਹਾਨੂੰ ਦੱਸ ਰਹੀ ਹੈ ਕਿ ਬਈ ਲਗਾਤਾਰ ਮਾਈਂਡ ਬ੍ਰਿੰਕ ਦੀ ਤੁਹਾਨੂੰ ਦਿਖਾ ਰਹੇ ਹਾਂ, BJP 21 ਤੋਂ 25, ਆਮ ਆਦਮੀ ਪਾਰਟੀ 44 ਤੋਂ 49 ਤੇ ਕਾਂਗਰਸ ਮਹਿਜ਼ ਇੱਕ ਸੀਟ। ਜੇ ਗੱਲ ਕਰੀਏ ਕਾਂਗਰਸ ਦੀ ਤਾਂ ਕਾਂਗਰਸ ਕਿਤੇ ਵੀ ਸਟੈਂਡ ਕਰਦੀ ਹੋਈ ਨਹੀਂ ਦਿਖਾਈ ਦੇ ਰਹੀ। BJP ਜਿਹੜੀ ਹੈ, ਤੁਹਾਨੂੰ ਇਹ ਵੀ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਸੀ ਚੋਣਾਂ ਹੋਣ ਤੋਂ ਪਹਿਲਾਂ। ਉਹਨਾਂ ਨੇ ਕਿਹਾ ਸੀ ਕਿ ਦਿੱਲੀ ਦੇ ਵਿੱਚ ਉਹਨਾਂ ਦੀ 55 ਸੀਟਾਂ ਆ ਰਹੀਆਂ ਨੇ। ਇੱਕ ਗੱਲ ਗੌਰ ਕਰਨ ਯੋਗ ਹੈ ਕਿ 62 ਸੀਟਾਂ ਤੇ ਜਿੱਤੀ ਹੋਈ ਜਿਹੜੀ ਪਾਰਟੀ ਹੈ, ਉਹਨਾਂ ਦੇ ਵੀ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਖਿਆਲ ਸੀ ਕਿ ਇਸ ਵਾਰ ਝਟਕਾ ਲੱਗ ਸਕਦਾ ਹੈ, ਇਸ ਵਾਰ ਜ਼ਰੂਰ ਝਟਕਾ ਲੱਗ ਸਕਦਾ ਹੈ। ਤਾਂ ਹੀ ਉਹਨਾਂ ਨੇ ਕਿਹਾ ਕਿ 55 ਸੀਟਾਂ ਜਿਹੜੀਆਂ ਨੇ ਉਹ ਪੱਕੀਆਂ ਨੇ, ਬਾਕੀ ਜੇਕਰ ਮਹਿਲਾਵਾਂ ਸਹਿਯੋਗ ਦੇਣ ਤਾਂ ਇਹ ਅੰਕੜਾ 60 ਵੀ ਪਾਰ ਹੋ ਸਕਦਾ ਹੈ। ਤਾਂ ਇਹ ਟਵੀਟ ਦੇ ਵਿੱਚ ਸਾਫ਼-ਸਾਫ਼ ਜ਼ਾਹਿਰ ਹੁੰਦਾ ਕਿ ਅਰਵਿੰਦ ਕੇਜਰੀਵਾਲ ਤੇ ਬਾਕੀ ਜਿਹੜੀ ਪਾਰਟੀ ਹੈ ਉਸ ਦੇ ਵਿੱਚ ਵੀ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ EXIT ਪੋਲ ਹੈ, ਸਾਡੇ ਪੱਤਰਕਾਰਾਂ ਨੇ ਗਰਾਊਂਡ ਲੈਵਲ ਤੇ ਜਾ ਕੇ ਗੱਲਬਾਤ ਕੀਤੀ ਲੋਕਾਂ ਨਾਲ ਤੇ ਅੰਕੜਾ ਤਾਂ ਇਹੀ ਸਾਹਮਣੇ ਆ ਰਿਹਾ ਸੀ ਕਿ ਆਮ ਆਦਮੀ ਪਾਰਟੀ ਜਿੱਤ ਸਕਦੀ, ਪਰ ਜਿਵੇਂ ਕਿ ਪਿਛਲੀ ਵਾਰ 2020 ਦੇ ਵਿੱਚ 62 ਸੀਟਾਂ ਦੇ ਨਾਲ ਜਿੱਤੀ ਸੀ, ਇਸ ਵਾਰ ਉਹ ਅੰਕੜਾ ਘਟਦਾ ਹੋਇਆ ਦਿਖਾਈ ਦੇ ਰਿਹਾ। ਤੇ ਤੁਹਾਡੀ ਸਕਰੀਨ ਦੇ ਉੱਤੇ ਮੈਟ੍ਰਿਕਸ ਦੇ EXIT ਪੋਲ ਦਿਖਾ ਰਹੇ ਹਾਂ, ਵੋਟ ਪ੍ਰਤੀਸ਼ਤ ਕਿੰਨੀ ਹੈ ਤੁਹਾਨੂੰ ਦਿਖਾ ਦਿੱਤੀ। ਮਹਿਜ਼ 8% ਜਿਹੜੀ ਵੋਟ ਹੈ ਉਹ ਕਾਂਗਰਸ ਦੇ ਹਿੱਸੇ ਆ ਰਹੀ ਹੈ, BJP ਨੂੰ 46, ਆਮ ਆਦਮੀ ਪਾਰਟੀ ਨੂੰ 44%।